ਚੰਦ ਮਿੰਟਾਂ ਵਾਸਤੇ ਜਿੱਥੇ ਸਮਾਂ ਹੋ ਜਾਏ ਵੀਰ ਮੈਨੂੰ ਇਸ਼ਾਰਾ ਕਰਦੇ। ਤੇਰਾਂ ਫਰਵਰੀ ਛੇ ਸੰਮਤ ਦੋ ਪੂਰਨ ਸਿੰਘ ਦੇ ਗ੍ਰਹਿ ਰੂਪੋਵਾਲ, ਜ਼ਿਲ੍ਹਾ ਹੁਸ਼ਿਆਰਪੁਰ। ਚਿਰੋਕਣਾ ਇਸ ਧਰਤੀ ਦੇ ਉੱਤੇ ਗੁਰੂ ਪੀਰ ਪੈਗੰਬਰ ਅਵਤਾਰ ਆਉਂਦੇ ਰਹੇ ਔਰ ਆਪਣੇ ਜਾਨਸ਼ੀਨਾਂ ਨੂੰ, ਆਪਣੇ ਬੱਚਿਆਂ ਨੂੰ, ਆਪਣੇ ਭਗਤਾਂ ਨੂੰ ਸਮਝਾਉਂਦੇ ਰਹੇ ਕਿ ਪ੍ਰਮਾਤਮਾ ਦੇ ਲੜ ਲੱਗ ਜਾਓ। ਲੇਕਿਨ ਹੋਇਆ ਕੀ, ਉਹਨਾਂ ਦੇ ਹੁੰਦਿਆਂ ਨਾਮ ਵੀ ਸਾਰੇ ਅਲੱਗ-ਅਲੱਗ ਹੋ ਗਏ ਔਰ ਭਗਤ ਵੀ ਸਾਰੇ ਅਲੱਗ-ਅਲੱਗ ਹੋ ਗਏ, ਵੱਖ-ਵੱਖ ਵੰਡੀਆਂ ਪੈ ਗਈਆਂ, ਉਸ ਅਕਾਲ ਪੁਰਖ ਦੇ ਨਾਲ ਕੋਈ ਨਹੀਂ ਜੁੜਿਆ। ਸੋ ਇਸ ਹਰਬਾਣੀ ਦੇ ਵਿੱਚ ਆਓ ਆਪਾਂ ਸਰਵਣ ਕਰਦੇ ਹਾਂ ਕੀ ਫਰਮਾਨ ਨੇ ਅਕਾਲ ਪੁਰਖ ਦੇ। ਗੁਰ ਅਵਤਾਰ ਪੈਗੰਬਰ ਕਹਿਣ। ਕੌਣ ਕਹਿ ਰਿਹਾ? ਗੁਰ ਅਵਤਾਰ ਪੈਗੰਬਰ। ਜੇ ਕੋਈ ਮੇਰੇ ਵਰਗਾ ਇਨਸਾਨ ਕਹਿੰਦਾ ਹੁੰਦਾ ਤੇ ਆਪਾਂ ਚਾਹੇ ਮੰਨਦੇ ਜਾਂ ਨਾ ਮੰਨਦੇ। ਹੁਣ ਜਿਹੜੀ ਗੁਰੂ ਪੀਰ ਪੈਗੰਬਰ ਅਵਤਾਰਾਂ ਨੇ ਇਹ ਗੱਲ ਆਖੀ ਆ, ਇਹ ਸਾਨੂੰ ਤੇ ਮੰਨਣੀ ਪਏਗੀ, ਸਿੱਖਾਂ ਨੂੰ ਮੰਨਣੀ ਪਏਗੀ ਕਿਉਂਕਿ ਗੁਰੂਆਂ ਨੇ ਆਖਿਆ, ਮੁਸਲਮਾਨਾਂ ਨੂੰ ਮੰਨਣੀ ਪਏਗੀ ਕਿਉਂਕਿ ਪੈਗੰਬਰਾਂ ਨੇ ਆਖਿਆ, ਹਿੰਦੂਆਂ ਨੂੰ ਮੰਨਣੀ ਪਏਗੀ ਕਿਉਂਕਿ ਅਵਤਾਰਾਂ ਨੇ ਆਖਿਆ। ਗੁਰ ਅਵਤਾਰ ਪੈਗੰਬਰ ਕਹਿਣ, ਇਹ ਸਾਰੀ ਖਲਕਤ ਨੂੰ ਜਿੰਨੀ ਧਰਤੀ ਦੇ ਉੱਤੇ ਜੀਵ ਵਸਦੇ ਨੇ ਸਾਰਿਆਂ ਨੂੰ ਮੰਨਣਾ ਪਏਗਾ ਇਸ ਗੱਲ ਨੂੰ। ਗੁਰ ਅਵਤਾਰ ਪੈਗੰਬਰ ਕਹਿਣ, ਬਿਨ ਭਗਤਾ ਚੱਲੇ ਨਾ ਕੋਈ ਚਾਲ। ਜੇ ਕਲਯੁਗ ਨੂੰ ਬਦਲ ਕੇ ਸਤਯੁਗ ਨੂੰ ਲਾਉਣਾ ਹੈ ਤੇ ਗੁਰੂ ਪੀਰ ਪੈਗੰਬਰ ਅਵਤਾਰ ਕਹਿੰਦੇ ਕਿ ਇਹ ਤੇਰੇ ਭਗਤਾਂ ਤੋਂ ਬਗੈਰ ਇਹ ਚਾਲ ਨਹੀਂ ਚੱਲਣੀ, ਇਹਨਾਂ ਨੇ ਚਲਾਉਣੀ ਹੈ। ਗੁਰ ਅਵਤਾਰ ਪੈਗੰਬਰ ਕਹਿਣ, ਬਿਨ ਭਗਤਾ ਚੱਲੇ ਕੋਈ ਨਾ ਚਾਲ, ਦੀਨ ਦੁਨੀ ਨਾ ਕੋਈ ਸਮਝਾਈਆ। ਦੀਨ ਧਰਮ, ਕੋਈ ਵੀ ਧਰਮ ਇਸ ਦੁਨੀਆ ਨੂੰ ਸਮਝਾ ਨਹੀਂ ਸਕਦਾ ਕਿ ਅਗਲੀ ਚਾਲ ਕਿਸ ਤਰ੍ਹਾਂ ਦੀ ਚੱਲਣੀ ਹੈ। ਇਹ ਗੁਰੂ ਪੀਰ ਪੈਗੰਬਰ ਅਵਤਾਰ ਅਕਾਲ ਪੁਰਖ ਨੂੰ ਕਹਿ ਰਹੇ ਨੇ। ਪੁਰਖ ਅਕਾਲ, ਅੱਬਾ ਉਹ ਨੂਰੀ ਅੱਬਾ ਪੁਰਖ ਅਕਾਲ, ਪੁਰਖ ਅਕਾਲ ਬਿਨਾ ਮੁਰੀਦਾਂ ਪੁੱਛੇ ਕਿਸੇ ਨਾ ਹਾਲ। ਅਸੀਂ ਇਹਨਾਂ ਨੂੰ ਬਹੁਤ ਸਮਝਾਇਆ ਪਿਛਲੇ ਚਾਰ ਯੁੱਗਾਂ ਦੇ ਵਿੱਚ ਨਹੀਂ, ਨੌ ਸੌ ਚੁਰਾਨਵੇਂ ਯੁੱਗ ਚੌਕੜੀ ਤੋਂ ਲੈ ਕੇ ਅਸੀਂ ਸਮਝਾਉਂਦੇ ਆਏ ਆ, ਪਰ ਇਹ ਸਾਡੇ ਦਾਤੇ, ਇਹ ਪੁਰਖ ਅਕਾਲ, ਤੇਰੇ ਬਗੈਰ ਇਹਨਾਂ ਮੁਰੀਦਾਂ ਦਾ ਹਾਲ ਪੁੱਛਣ ਵਾਲਾ ਇਸ ਧਰਤੀ ਦੇ ਉੱਤੇ ਕੋਈ ਨਹੀਂ ਹੈ। ਪੁਰਖ ਅਕਾਲ ਬਿਨਾ ਮੁਰੀਦਾਂ ਪੁੱਛੇ ਕਿਸੇ ਨਾ ਹਾਲ, ਦਰ ਦਰਵੇਸ਼ ਨਾ ਰੂਪ ਵਟਾਈਆ। ਬੇਸ਼ੱਕ ਅਸੀਂ ਪਿੱਛੇ ਇਹਨਾਂ ਸਾਰਿਆਂ ਨੂੰ ਸਮਝਾਉਂਦੇ ਆਏ ਹਾਂ, ਪਰ ਤੇਰੇ ਦਰ ਦਾ ਦਰਵੇਸ਼ ਅਜੇ ਤੱਕ ਕੋਈ ਵੀ ਨਹੀਂ ਬਣਿਆ। ਝਗੜਾ ਮੁੱਕੇ ਨਾ ਸ਼ਾਹ ਕੰਗਾਲ। ਇਹ ਤੇ ਅਮੀਰੀ ਗਰੀਬੀ ਦੇ ਵਿੱਚ ਹੀ ਫਸੇ ਰਹੇ, ਇਹਨਾਂ ਕੋਲੋਂ ਆਪਣਾ ਝਗੜਾ ਹੀ ਸਮਾਪਤ ਨਹੀਂ ਹੋਇਆ। ਅਸੀਂ ਬੜਾ ਜ਼ੋਰ ਲਾਇਆ। ਕੌਣ ਕਹਿ ਰਿਹਾ? ਗੁਰੂ ਪੀਰ ਪੈਗੰਬਰ ਅਵਤਾਰ। ਝਗੜਾ ਮੁੱਕੇ ਨਾ ਸ਼ਾਹ ਕੰਗਾਲ, ਇੱਕੋ ਰੰਗ ਨਾ ਕੋਈ ਸਮਾਈਆ। ਅਸੀਂ ਸਮਝਾਉਂਦੇ ਆਏ ਆ, ਪਰ ਤੇਰੇ ਇੱਕ ਰੰਗ ਦੇ ਵਿੱਚ ਅਜੇ ਤੱਕ ਕੋਈ ਵੀ ਰੰਗਿਆ ਨਹੀਂ ਗਿਆ। ਸਾਚੇ ਮੰਦਰ ਕਰੇ ਕੋਈ ਨਾ ਭਾਲ। ਸਾਚਾ ਮੰਦਰ ਕਿਹੜਾ ਮੇਰੇ ਭੈਣੋ ਤੇ ਭਰਾਓ? ਇਹ ਤਨ ਕਾਇਆ। ਕਿਉਂਕਿ ਪਰਮੇਸ਼ਰ ਨੂੰ ਜਿੰਨਾ ਚਿਰ ਅਸੀਂ ਆਪਣੇ ਅੰਦਰ ਵਸਿਆ ਨਹੀਂ ਦੇਖਦੇ, ਓਨਾ ਚਿਰ ਬਾਹਰ ਵਸਿਆ ਕਿਤੇ ਵੀ ਨਜ਼ਰ ਨਹੀਂ ਆਉਂਦਾ। ਜੇ ਉਹ ਪਰਮੇਸ਼ਰ, ਉਹ ਅਕਾਲ ਪੁਰਖ ਸਾਨੂੰ ਸਾਡੇ ਅੰਦਰ ਵਸਿਆ ਹੋਇਆ ਨਜ਼ਰ ਆ ਗਿਆ, ਤੇ ਫਿਰ ਲੱਖ ਚੁਰਾਸੀ ਜੂਨੀ ਦੇ ਵਿੱਚ ਵੀ ਵਸਿਆ ਉਹ ਨਜ਼ਰ ਆਉਂਦਾ, ਉਦਾਂ ਉਹ ਨਜ਼ਰ ਨਹੀਂ ਆਉਂਦਾ। ਸੋ ਕੀ ਫਰਮਾਨ ਮੇਰੇ ਦਾਤਾ ਕਰ ਰਹੇ ਨੇ? ਸਾਚੇ ਮੰਦਰ ਕਰੇ ਕੋਈ ਨਾ ਭਾਲ, ਤਨ ਮਾਟੀ ਖੋਜਣ ਕੋਈ ਨਾ ਪਾਈਆ। ਆਪਣੇ ਸਰੀਰ ਦੇ ਅੰਦਰ ਤੇ ਕੋਈ ਵੜਦਾ ਹੀ ਨਹੀਂ। ਇਹ ਕਿੱਥੇ ਘੁੰਮ ਰਹੇ ਨੇ? ਮੰਦਰਾਂ ਦੇ ਵਿੱਚ, ਮਸਜਿਦਾਂ ਵਿੱਚ, ਮੱਠਾਂ ਦੇ ਵਿੱਚ, ਸ਼ਿਵਦੁਆਰਿਆਂ ਦੇ ਵਿੱਚ, ਗੁਰਦੁਆਰਿਆਂ ਦੇ ਵਿੱਚ। ਆਪਣੇ ਇਸ ਮੰਦਰ ਦੇ ਵਿੱਚ ਤੇ ਕੋਈ ਵੜਦਾ ਹੀ ਨਹੀਂ। ਇਹ ਗੁਰੂ ਪੀਰ ਪੈਗੰਬਰ ਅਵਤਾਰ ਪੁਰਖ ਅਕਾਲ ਨੂੰ ਕਹਿ ਰਹੇ ਨੇ। ਤਨ ਵਜੂਦ ਵੇਖੇ ਕੋਈ ਨ ਧਰਮਸਾਲ। ਅਸਲੀ ਧਰਮਸਾਲ ਕਿਹੜੀ ਆ? ਜਿਸ ਧਰਮ ਦੁਆਰੇ ਦੇ ਵਿੱਚ ਉਹ ਪਤੀ ਪਰਮੇਸ਼ਰ ਆ ਕੇ ਬਿਰਾਜਮਾਨ ਹੋ ਜਾਵੇ। ਉਹ ਕੀ ਆ? ਇਹ ਤਨ ਮਾਟੀ, ਇਹਦੇ ਅੰਦਰ ਆ ਕੇ ਉਹ ਵਸਦਾ ਤਾਂ ਇਹ ਸੱਚੀ ਧਰਮਸਾਲ ਬਣਦੀ ਆ, ਨਹੀਂ ਤੇ ਨਹੀਂ ਬਣਦੀ। ਉਹ ਬਾਹਰ ਕਿਤੇ ਵੀ ਨਹੀਂ ਵਸਿਆ ਹੋਇਆ, ਜੇ ਵਸਿਆ ਤੇ ਕਣ ਕਣ ਦੇ ਵਿੱਚ ਸਮਾਇਆ ਹੋਇਆ ਵਾ। ਤਨ ਵਜੂਦ ਵੇਖੇ ਨਾ ਕੋਈ ਧਰਮਸਾਲ, ਨਵ ਨੌ ਪੰਧ ਨ ਕੋਈ ਮਕਾਈਆ। ਇਹ ਹਜ਼ੂਰ ਸ਼ਹਿਨਸ਼ਾਹ ਜੀ ਨੇ ਹਰਿ ਭਗਤ ਦਵਾਰ ਬਣਾਇਆ, ਇਹਦੇ ਨੌ ਦਰਵਾਜ਼ੇ ਰੱਖੇ। ਗੁਰੂ ਪੀਰ ਪੈਗੰਬਰ ਅਵਤਾਰ ਕਹਿੰਦੇ ਨੇ ਕਿ ਇਹ ਨੌ ਦਵਾਰੇ ਕਿਹੜੇ ਭਲਾ? ਇਸ ਧਰਮਸਾਲ ਦੇ, ਇਸ ਕਾਇਆ ਦੇ। ਇਹਨਾਂ ਨੌ ਦਵਾਰਿਆਂ ਨੂੰ ਇੱਥੇ ਇਹ ਨੌ ਸੇਵਾਦਾਰ ਕਿਉਂ ਖੜੇ ਕੀਤੇ? ਕਿ ਇਹਨਾਂ ਜਦੋਂ ਸਤਸੰਗ ਚੱਲਣਾ ਇਹ ਨੌ ਦਵਾਰੇ ਬੰਦ ਹੋਣ। ਜੇ ਅਸੀਂ ਇਸ ਨੌ ਦਵਾਰਿਆਂ ਨੂੰ ਬੰਦ ਨਹੀਂ ਕਰਾਂਗੇ ਤੇ ਫਿਰ ਦਸਵੇਂ ਦਵਾਰ ਵੱਲ ਚੱਲਿਆ ਨਹੀਂ ਜਾਣਾ, ਜਿੰਨਾ ਮਰਜ਼ੀ ਕੋਈ ਜ਼ੋਰ ਲਾ ਲਵੇ।
ਭਗਤੀਆਂ ਕਰ ਲਓ, ਪਾਣੀਆਂ ਦੇ ਵਿੱਚ ਖੜੇ ਹੋ ਜਾਓ, ਪਰਿਵਾਰ ਨੂੰ ਛੱਡ ਕੇ ਜੰਗਲਾਂ ਦੇ ਵਿੱਚ ਚੱਲ ਜਾਓ, ਜੇ ਨੌ ਦੁਆਰਿਆਂ ਨੂੰ ਬੰਦ ਨਹੀਂ ਕੀਤਾ, ਜਿਸ ਤਰ੍ਹਾਂ ਹਜ਼ੂਰ ਸ਼ਹਿਨਸ਼ਾਹ ਜੀ ਨੇ ਇੱਥੇ ਨੌ ਸੇਵਾਦਾਰ ਖੜੇ ਕੀਤੇ ਨੌ ਦੁਆਰਿਆਂ ਨੂੰ ਬੰਦ ਕਰਨ ਵਾਸਤੇ, ਇਸੇ ਤਰ੍ਹਾਂ ਸਾਨੂੰ ਆਪਣੇ ਸਰੀਰ ਦੇ ਨੌ ਦੁਆਰੇ ਬੰਦ ਕਰਨੇ ਪੈਣਗੇ। ਤਨ ਵਜੂਦ ਵੇਖੇ ਨਾ ਕੋਈ ਧਰਮਸਾਲ, ਨਵ ਨੌ ਪੰਧ ਨਾ ਕੋਈ ਮਕਾਈਆ, ਘਰ ਸੁਆਮੀ ਮਿਲੇ ਨਾ ਕਿਸੇ ਆਣ। ਜਿੰਨਾ ਚਿਰ ਇਹ ਨੌ ਦੁਆਰੇ ਬੰਦ ਨਾ ਕੀਤੇ, ਇਸ ਵਕਤ ਦੁਆਰੇ ਤੇ ਸੇਵਾਦਾਰ ਖੜੇ ਨੇ ਨਾ, ਜੇ ਆਪਣੇ ਸਰੀਰ ਦੇ ਨੌ ਦੁਆਰਿਆਂ ਦੇ ਉੱਤੇ ਪਾਬੰਦੀ ਨਾ ਲਾਈ ਤੇ ਫਿਰ ਕੀ ਗੁਰੂ ਪੀਰ ਪੈਗੰਬਰ ਅਵਤਾਰ ਕਹਿੰਦੇ ਕਿ ਘਰ ਸੁਆਮੀ ਮਿਲੇ ਨਾ ਕਿਸੇ ਆਣ, ਉਸ ਸੁਆਮੀ ਨੇ ਇਸ ਘਰ ਦੇ ਵਿੱਚ ਆ ਕੇ ਬਿਰਾਜਮਾਨ ਨਹੀਂ ਹੋਣਾ। ਘਰ ਸੁਆਮੀ ਮਿਲੇ ਨਾ ਕਿਸੇ ਆਣ, ਮਹਲ ਅਟਲ ਨਾ ਕੋਈ ਰੁਸ਼ਨਾਈਆ, ਨਾਤਾ ਤੋੜੇ ਨਾ ਕੂੜ ਜਹਾਨ। ਕੌਣ ਕਹਿ ਰਿਹਾ? ਗੁਰੂ ਪੀਰ ਪੈਗੰਬਰ ਅਵਤਾਰ। ਕੀ ਕਹਿੰਦੇ ਨੇ ਕਿ ਇਸ ਜਹਾਨ ਦੇ ਵਿੱਚ ਅਸੀਂ ਬੜੀ ਸਿੱਖਿਆ ਦਿੱਤੀ, ਜਿੰਨੇ ਸਾਡੇ ਕੋਲ ਆਏ ਅਸੀਂ ਸਾਰਿਆਂ ਨੂੰ ਸਿੱਖਿਆ ਦਿੱਤੀ, ਪਰ ਕਿਸੇ ਨੇ ਵੀ ਇਸ ਜਹਾਨ ਦੇ ਨਾਲੋਂ ਨਾਤਾ ਨਹੀਂ ਤੋੜਿਆ। ਜਿੰਨਾ ਚਿਰ ਇਸ ਜਹਾਨ ਦੇ ਨਾਲੋਂ ਨਾਤਾ ਨਾ ਜੁੜਿਆ, ਐ ਪ੍ਰਭੂ ਪੁਰਖ ਅਕਾਲ, ਤੇਰੇ ਨਾਲ ਨਾਤਾ ਜੁੜਨਾ ਅਸੰਭਵ ਹੈ। ਇਹਨਾਂ ਨੇ ਨਹੀਂ ਜੋੜਿਆ ਤੇਰੇ ਨਾਲ, ਕਿਉਂਕਿ ਜਹਾਨ ਦੇ ਨਾਲੋਂ ਨਹੀਂ ਟੁੱਟੇ। ਨਾਤਾ ਤੋੜੇ ਨਾ ਕੂੜ ਜਹਾਨ, ਜਾਗਰਤ ਜੋਤ ਨ ਕੋਈ ਰੁਸ਼ਨਾਈਆ, ਬਿਨ ਭਗਤਾ ਕੰਮ ਨ ਆਏ ਸ੍ਰੀ ਭਗਵਾਨ। ਐ ਪ੍ਰਭੂ, ਇਹਨਾਂ ਨੂੰ ਆਪਣੇ ਬਣਾ ਲਾ, ਇਹਨਾਂ ਨੂੰ ਜਗਤ ਜਹਾਨ ਨਾਲੋਂ ਤੋੜ ਕੇ ਆਪਣੇ ਨਾਲ ਜੋੜ ਲਾ। ਕਿਉਂ? ਕਿਉਂਕਿ ਇਹਨਾਂ ਭਗਤਾਂ ਤੋਂ ਬਗੈਰ ਤੇ ਭਗਵਾਨ ਤੂੰ ਵੀ ਕਿਸੇ ਕੰਮ ਦਾ ਨਹੀਂ। ਬਿਨ ਭਗਤਾਂ ਕੰਮ ਨਾ ਆਏ ਸ਼੍ਰੀ ਭਗਵਾਨ। ਜੇ ਤੇਰੀ ਵੈਲਿਊ ਹੈ ਭਗਵਾਨ, ਗੁਰੂ ਪੀਰ ਪੈਗੰਬਰ ਅਵਤਾਰ ਕਹਿੰਦੇ ਤੇ ਇਹਨਾਂ ਭਗਤਾਂ ਦਾ ਕਰਕੇ ਹੈ, ਇਹਨਾਂ ਨੂੰ ਆਪਣੇ ਬਣਾ ਲਾ। ਸਾਚੇ ਘਰ ਨਾ ਕੋਈ ਵਸਾਈਆ, ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਸਾਚਾ ਵਰ ਹਰ ਸੰਤ। ਹਰ ਅਕਾਲ ਪੁਰਖ, ਸੰਤ ਤੁਸੀਂ, ਸੁਹੇਲੇ ਉਹਦੇ ਦੋਸਤ ਮਿੱਤਰ, ਇੱਕ ਇਕੱਲਾ ਉਹ ਪਰਮੇਸ਼ਰ ਆਪਣੇ ਘਰ ਮੰਗਾਈਆ। ਉਹ ਜੋਤੀਆਂ ਦਾ ਮਾਲਕ ਜੋਤ ਸਰੂਪ ਅਕਾਲ ਪੁਰਖ ਆਪਣੀ ਕਿਰਪਾ ਜੇ ਕਰ ਦਵੇ ਤੇ ਫਿਰ ਤੁਹਾਨੂੰ ਸੰਤ ਸਹੇਲਿਆਂ ਨੂੰ ਉਹ ਹਰੀ ਪਰਮਾਤਮਾ ਆਪਣੇ ਘਰ ਦੇ ਵਿੱਚ ਵਸਾ ਦੇਗਾ।
ਮਾਈਕ ਥੱਲੇ ਕਰੋ, ਮਾਈਕ ਡਾਊਨ ਕਰੋ ਥੋੜ੍ਹਾ।
ਗੁਰ ਅਵਤਾਰ ਪੈਗੰਬਰ ਕਹਿਣ, ਸਾਚੀ ਕਰੇ ਕੋਈ ਨਾ ਭਗਤੀ।
ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ, ਰਾਮ ਰਾਮ ਕਰਤਾ ਸਭ ਜਗ ਫਿਰੇ, ਰਾਮ ਨਾ ਰਮਿਆ ਜਾਏ। ਸੋ ਭਗਤੀ ਮਾਰਗ ਦੇ ਉੱਤੇ ਸਾਰਾ ਸੰਸਾਰ ਬੈਠਾ, ਪਰ ਭਗਤੀ ਕਿਵੇਂ ਕਰਦੇ ਨੇ? ਉਹ ਇੰਜ ਭਗਤੀ ਕਰਦੇ ਨੇ ਕਿ ਅਸੀਂ ਤੇਰਾ ਕੁਝ ਦੇਣਾ ਹੈ, ਅਸੀਂ ਤੇਰੇ ਕੋਲ ਕੁਝ ਲੈਣਾ ਹੈ, ਇਸ ਕਰਕੇ ਤੈਨੂੰ ਕੁਝ ਦੇ ਰਹੇ ਹਾਂ ਉਹਦੇ ਬਦਲੇ 'ਚ। ਭਗਤੀ ਮੇਰੇ ਪਿਆਰੇ ਕੀ ਆ? ਭਗਤੀ ਨਿਰਸਵਾਰਥ ਹੈ। ਭਗਤੀ ਉਹ ਭਗਤੀ ਨਹੀਂ ਜਿਹਦੇ ਵਿੱਚ ਅਸੀਂ ਕੋਈ ਸ਼ਰਤ ਲਾ ਦਈਏ ਕਿ ਮੈਂ ਇੱਕ ਸੌ ਇੱਕ ਪਾਠ ਸਵੇਰੇ ਕਰ ਰਿਹਾ ਤੇ ਸ਼ਾਮ ਨੂੰ ਤੂੰ ਮੈਨੂੰ ਆਹ ਦਾਤ ਦੇ ਦੇ। ਉਹ ਭਗਤੀ ਨਹੀਂ ਹੈ, ਉਹ ਤੇ ਰਿਸ਼ਵਤ ਹੈ। ਭਗਤੀ ਉਹ ਜਿਹੜੀ ਸਿਰਫ ਤੇ ਸਿਰਫ ਪਰਮਾਤਮਾ ਨੂੰ ਮਿਲਣ ਦੀ ਹੈ, ਉਹ ਭਗਤੀ ਹੈ। ਸੋ ਕੀ ਫਰਮਾਨ ਕਰਦੇ ਨੇ ਗੁਰੂ ਪੀਰ ਪੈਗੰਬਰ ਅਵਤਾਰ? ਗੁਰ ਅਵਤਾਰ ਪੈਗੰਬਰ ਕਹਿਣ ਸਾਚੀ ਕਰੇ ਕੋਏ ਨਾ ਭਗਤੀ। ਐ ਪ੍ਰਭੂ, ਤੈਨੂੰ ਤੇ ਮਿਲਣ ਦਾ ਰਸਤਾ ਕੋਈ ਲੱਭ ਹੀ ਨਹੀਂ ਰਿਹਾ, ਤੈਨੂੰ ਕੋਈ ਆਪਣਾ ਬਣਾ ਨਹੀਂ ਰਿਹਾ। ਬਿਨ ਭਗਤਾ, ਔਰ ਨਾਲ ਦੀ ਨਾਲ ਇਹ ਵੀ ਕਹਿੰਦੇ ਨੇ, ਬਿਨ ਭਗਤਾ ਭਗਵਨ ਮਿਲਣ ਕੋਈ ਨਾ ਆਈਆ। ਕਿ ਤੁਸੀਂ ਇਸ ਕਾਬਲ ਹੋ ਕਿ ਤੁਸੀਂ ਉਸ ਭਗਵਾਨ ਨੂੰ ਮਿਲ ਲਓ। ਕਿਉਂ ਕਾਬਲ ਹੋ? ਕਿਉਂਕਿ ਹਜ਼ੂਰ ਸ਼ਹਿਨਸ਼ਾਹ ਜੀ ਨੇ ਕਿਹਾ, ਮੈਂ ਤੁਹਾਨੂੰ ਸੰਤ ਨਹੀਂ ਕਹਾਂਗਾ, ਮੈਂ ਪਤਾ ਨਹੀਂ ਕਿੰਨੇ ਕੁ ਚਾਰ ਪੰਜ ਲਫ਼ਜ਼ ਵਰਤੇ, ਅਖੀਰ ਵਿੱਚ ਕਿਹਾ ਮੈਂ ਤੁਹਾਨੂੰ ਜਨ ਭਗਤ ਕਹਾਂਗਾ। ਜਨ ਭਗਤ ਵੀ ਉਹ ਜਿਹੜੇ ਪ੍ਰਭੂ ਨੇ ਆਪ ਬਣਾਏ। ਸੋ ਪ੍ਰਭੂ ਨੂੰ ਮਿਲਣ ਵਾਲੇ ਸਿਰਫ ਤੇ ਸਿਰਫ ਕੌਣ ਨੇ? ਉਹਦੇ ਜਨ ਭਗਤ। ਜਗਤ ਖੇਲ ਵੇਖੀ ਜੁਗ ਜੁਗ ਦੀ, ਕਿਉਂਕਿ ਪਿਛਲੇ ਯੁੱਗਾਂ ਦੇ ਵਿੱਚ ਗੁਰੂ ਪੀਰ ਪੈਗੰਬਰ ਅਵਤਾਰ ਆਉਂਦੇ ਰਹੇ, ਉਹਨਾਂ ਕਿਹਾ ਸੀ ਪਿਛਲੇ ਯੁੱਗਾਂ ਦੀ ਸਾਰੀ ਖੇਡ ਦੇਖੀ ਹੈ। ਜੀਵਨ ਦਾਤਾ ਪਰਦਾ ਨਾ ਕੋਈ ਉਠਾਈਆ। ਇਹ ਜੀਵਨ ਦਾਤਾ, ਜੀਵਨ ਦਾਤਾ ਕਿਉਂ ਹੈ? ਕਿਉਂਕਿ ਉਹ ਦਾਤਾ ਇਹੋ ਜਿਹਾ ਜਿਹੜਾ ਜੀਵਨ ਦੇ ਰਿਹਾ ਹੈ। ਅਗਰ ਉਹ ਦਾਤਾ ਚਾਹੇ ਕਿ ਅਗਲਾ ਸਾਹ ਮੈਂ ਨਹੀਂ ਆਉਣ ਦੇਣਾ, ਤੇ ਉਹ ਸਾਹ ਅਸੀਂ ਲੈ ਨਹੀਂ ਸਕਦੇ। ਇਸ ਕਰਕੇ ਉਹ ਕੌਣ ਹੈ? ਉਹ ਜੀਵਨ ਦਾਤਾ ਹੈ। ਸੋ ਜੀਵਨ ਦਾਤਾ ਤੇਰਾ ਪਰਦਾ ਕੋਈ ਵੀ ਇਸ ਧਰਤੀ ਦੇ ਉੱਤੇ ਕੋਈ ਚੱਕ ਨਹੀਂ ਰਿਹਾ, ਤੈਨੂੰ ਕੋਈ ਆਪਣੇ ਅੰਦਰ ਦੇਖ ਨਹੀਂ ਰਿਹਾ। ਤਾਮਸ ਵੇਖੀ, ਤਾਮਸ ਕੀ ਹੈ? ਲਾਲਸਾ। ਕਿਹੜੀ? ਕਾਮ ਕ੍ਰੋਧ ਲੋਭ ਮੋਹ ਹੰਕਾਰ ਅਗਨੀ ਅਗਦੀ। ਇਹਨਾਂ ਦੇ ਵਿੱਚ ਲਾਲਸਾ ਕੀ ਹੈ? ਕਾਮ ਦੀ, ਕ੍ਰੋਧ ਦੀ, ਹੰਕਾਰ ਦੀ, ਮੋਹ ਦੀ, ਇਹ ਪੰਜ ਐਸੇ ਕਕਾਰ ਨੇ ਸਾਡੇ ਅੰਦਰ ਜਿਹੜੇ ਪਰਮਾਤਮਾ ਦੇ ਨਾਲ ਮਿਲਣ ਨਹੀਂ ਦਿੰਦੇ।
ਨਹੀਂ ਦਿੰਦੇ।
ਸੋ ਕੀ ਕਹਿੰਦੇ ਨੇ ਗੁਰੂ ਪੀਰ ਪੈਗੰਬਰ ਅਵਤਾਰ ਕਿ ਅਸੀਂ ਦੇਖ ਰਹੇ ਹਾਂ ਸਾਰੇ ਜਗਤ ਨੂੰ, ਇੱਥੇ ਇੱਕ ਤਾਮਸ, ਇੱਕ ਲਾਲਸਾ, ਇੱਕ ਲਾਲਚ ਐਸਾ ਜ਼ਹਿਰ ਹੈਗਾ ਜਿਹੜਾ ਕਿ ਹੈ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੀ ਅਗਨੀ ਦੀ ਅੱਗ ਦਾ। ਅਗਲਾ ਭੇਵ ਨਾ ਕੋਈ ਚੁਕਾਈਆ, ਧੁਨ ਸੁਣੇ ਨਾ ਕੋਈ ਅਗੰਮੀ ਨਦ ਦੀ। ਇਹ ਬਾਹਰਲੇ ਬਾਹਰਲੇ ਸਾਜੋ ਸਮਾਨ ਦੇ ਵਿੱਚ ਰੁੱਝੇ ਹੋਏ ਨੇ। ਗੁਰੂ ਪੀਰ ਪੈਗੰਬਰ ਅਵਤਾਰ ਕਹਿੰਦੇ ਨੇ ਇਸ ਜਗਤ ਦੇ ਸਾਰੇ ਜੀਵਾਂ ਦੀ ਗੱਲ ਕਰ ਰਹੇ ਨੇ। ਕਹਿੰਦੇ ਨੇ ਕਿ ਇਹ ਸਾਰੇ ਅੰਦਰ ਦੀ ਤੇਰੀ ਜਿਹੜੀ ਧੁਨ ਆ, ਆਤਮਿਕ ਧੁਨ ਆ, ਉਹਨੂੰ ਕੋਈ ਸੁਣਨ ਵਾਲਾ ਨਹੀਂ ਨਜ਼ਰ ਆ ਰਿਹਾ। ਅਨਰਾਗੀ ਰਾਗ ਨਾ ਕੋਈ ਅਲਾਈਆ। ਅਨਰਾਗੀ ਰਾਗ ਕਿਹੜਾ? ਜਿਹੜਾ ਅੰਦਰ ਹੀ ਅੰਦਰ ਚੱਲੇ। ਐ ਪ੍ਰਭੂ ਪਰਮੇਸ਼ਵਰ, ਗੁਰੂ ਪੀਰ ਪੈਗੰਬਰ ਅਵਤਾਰ ਕਹਿੰਦੇ ਨੇ ਕਿ ਇਹ ਅੰਦਰਲਾ ਰਾਗ ਤੇ ਕੋਈ ਗਾਉਣ ਵਾਲਾ ਸਾਨੂੰ ਨਜ਼ਰ ਹੀ ਨਹੀਂ ਆਉਂਦਾ ਤੇਰੇ ਜਨ ਭਗਤਾਂ ਤੋਂ ਬਗੈਰ। ਹਦੂਦ ਮੁੱਕੇ ਨਾ ਜਗਤ ਵਾਸ਼ਨਾ ਜਗ ਦੀ, ਕਿਉਂਕਿ ਅੰਦਰਲਾ ਰਾਗ ਗਾਉਂਦੇ ਨਹੀਂ, ਇਸ ਕਰਕੇ ਇਹਨਾਂ ਦੀ ਬਾਹਰਲੀ ਹੱਦ ਜਿਹੜੀ ਉਹ ਖਤਮ ਨਹੀਂ ਹੋ ਰਹੀ।
ਮਾਈਕ ਡਾਊਨ। ਨਹੀਂ।
ਜਾਗਰਤ ਜੋਤ ਕਰੇ ਨਾ ਕੋਈ ਰੁਸ਼ਨਾਈਆ, ਗੁਰੂ ਅਵਤਾਰ ਪੈਗੰਬਰ ਕਹਿਣ ਜੋ ਆਤਮਾ ਪਰਮਾਤਮਾ ਨਾਲ ਲੱਗਦੀ।
ਹੂੰ।
ਉਹ ਕਹਿੰਦੇ ਸਾਨੂੰ ਇਸ ਗੱਲ ਦਾ ਪਤਾ, ਜਿਹੜੀ ਆਤਮਾ ਉਸ ਪਰਮਾਤਮਾ ਦੇ ਨਾਲ ਲੱਗ ਗਈ, ਲਗ ਮਾਤਰ ਦਾ ਲੇਖਾ ਜਾਏ ਚੁਕਾਈਆ, ਫੇਰ ਉਸ ਨੂੰ ਕਿਸੇ ਵੀ ਹੋਰ ਪੰਡਤ ਪਾਂਧੇ ਦੀ ਜ਼ਰੂਰਤ ਨਹੀਂ।
ਨਹੀਂ।
ਜਿਹੜੀ ਆਤਮਾ ਪਰਮਾਤਮਾ ਤੇਰੇ ਨਾਲ ਜੁੜ ਗਈ, ਉਹਨੂੰ ਕਿਸੇ ਹੋਰ ਲਗ ਮਾਤਰ ਦੀ, ਭਾਵ ਕਿਸੇ ਵੀ ਹੋਰ ਗੁਰੂ, ਪੀਰ, ਪੈਗੰਬਰ, ਅਵਤਾਰ ਜਾਂ ਫਿਰ ਮੰਦਰ, ਮਠ, ਮਸਜਿਦ, ਗੁਰਦੁਆਰੇ, ਗੁਰਦੁਆਰ ਦੀ ਜ਼ਰੂਰਤ ਨਹੀਂ। ਲਗ ਮਾਤਰ ਦਾ ਲੇਖਾ ਜਾਏ ਚੁਕਾਈਆ, ਸਦ ਉਸੇ ਧਾਰ ਵਸਦੀ। ਕੌਣ? ਜਿਹੜੀ ਆਤਮਾ ਪਰਮਾਤਮਾ ਦੇ ਨਾਲ ਜੁੜ ਗਈ, ਸਦ ਉਸੇ ਧਾਰ ਵਸਦੀ, ਉਹ ਹਮੇਸ਼ਾ ਹਮੇਸ਼ਾ ਵਾਸਤੇ ਉਸ ਧਾਰ ਦੇ ਨਾਲ ਵਸ ਜਾਂਦਾ, ਵਸ ਜਾਂਦੀ ਹੈ ਆਤਮਾ। ਜਿਸ ਵਿੱਚੋਂ ਵਿਸ਼ਨ ਬ੍ਰਹਮਾ ਸ਼ਿਵ ਸਿਵ ਕਮਾਈਆ।
ਵਿਸ਼ਨੂੰ ਬ੍ਰਹਮਾ ਸ਼ਿਵ ਵੀ ਜਿਸ ਵਿੱਚੋਂ ਉਹਦੀ ਸੇਵ ਕਮਾਉਂਦੇ ਨੇ, ਉਸ ਧਾਰ ਦੇ ਨਾਲ ਉਹ ਜੀਵ ਜੁੜ ਜਾਂਦਾ ਜਿਹਦਾ ਆਤਮਾ ਤੇ ਪਰਮਾਤਮਾ ਦਾ ਸੁਮੇਲ ਹੋ ਜਾਂਦਾ। ਵੇਖਣ ਖੇਲ ਸਦਾ ਪਰਤੱਖ ਦੀ। ਜਿਹੜੀ ਆਤਮਾ ਪਰਮਾਤਮਾ ਦੇ ਨਾਲ ਮੇਲ ਕਰ ਲੈਂਦੀ ਆ, ਉਹ ਕੀ ਵੇਖਦੀ ਹੈ? ਉਹਨੂੰ ਆਪਣਾ ਪ੍ਰਭੂ ਪਰਮਾਤਮਾ ਸਾਰਿਆਂ ਦੇ ਵਿੱਚ ਵਸਿਆ ਹੋਇਆ ਨਜ਼ਰ ਆਉਂਦਾ, ਉਹਨੂੰ ਪ੍ਰਤੱਖ ਨਜ਼ਰ ਆਉਣ ਲੱਗ ਜਾਂਦਾ ਹੈ। ਉਹਨੂੰ ਨਹੀਂ ਫਰਕ ਪੈਂਦਾ ਕਿ ਇਹ ਮੁਸਲਮ ਹੈ, ਇਹ ਕ੍ਰਿਸਚਨ ਹੈ, ਇਹ ਈਸਾਈ ਹੈ, ਕੌਣ ਹੈ। ਉਹਨੂੰ ਕੀ ਨਜ਼ਰ ਆਉਂਦਾ ਕਿ ਇਹਦੇ ਵਿੱਚ ਮੇਰਾ ਭਗਵਾਨ ਬੈਠਾ ਹੈ। ਵੇਖਣ ਖੇਲ ਸਦਾ ਪਰਤੱਖ ਦੀ, ਪਾਰ ਬ੍ਰਹਮ ਪਤ ਪਰਮੇਸ਼ਵਰ ਇੱਕੋ ਹੋਏ ਸਹਾਈਆ। ਕਲਯੁਗ ਅੰਤ ਘੜੀ ਜਿਸ ਦੀ ਜਸ ਦੀ। ਕਲਯੁਗ ਦੇ ਅੰਤਮ ਦੇ ਵਿੱਚ ਜਿਸ ਦੀ ਘੜੀ ਜਸ ਕਰਨ ਦੀ ਆਉਣੀ ਆ। ਵੇਦ ਪੁਰਾਨਾਂ ਤੋਂ ਬਾਹਰ ਸਿਫਤ ਸਲਾਹੀਆ। ਉਹਦੀਆਂ ਵੇਦ ਪੁਰਾਣਾਂ ਦੇ ਵਿੱਚ ਕੋਈ ਸਿਫਤ ਨਹੀਂ ਹੈ। ਜੇ ਸਿਫਤ ਹੁੰਦੀ ਹੁੰਦੀ ਤੇ ਉਹਨੂੰ ਕੋਈ ਅਗੰਮ ਨਾ ਕਹਿੰਦਾ, ਉਹਨੂੰ ਕੋਈ ਅਥਾਹ ਨਾ ਕਹਿੰਦਾ। ਉਹਦੀ ਸਿਫਤ ਅੱਜ ਤੱਕ ਕਿਸੇ ਵੀ ਧਰਮ ਗ੍ਰੰਥ ਕੋਲੋਂ ਨਹੀਂ ਹੋਈ। ਨਾਮ ਖੁਮਾਰੀ ਦੇਵੇ ਆਪਣੇ ਨਾਮ ਮਦ ਦੀ। ਆ ਵੀਰਾਂ ਨੇ ਆਪ ਜੀ ਨੂੰ ਲਿਖਤਾਂ ਪੜ੍ਹ ਪੜ੍ਹ ਕੇ ਸੁਣਾਈਆਂ। ਬਾਹਰਲੀ ਮੱਦ ਪੀਂਦੇ ਰਹੇ। ਹਜ਼ੂਰ ਸ਼ਹਿਨਸ਼ਾਹ ਨੇ ਫਰਮਾਨ ਕੀਤਾ ਕਿ ਇਹਨੂੰ ਹੁਣ ਬੰਦ ਕਰ ਦਿਓ, ਜੇ ਮੇਰੇ ਹੋਣਾ ਤਾਂ। ਸੱਚੇ ਪਾਤਸ਼ਾਹ ਆਏ ਸਾਹਿਬ ਬਾਣੀ ਦੇ ਵਿੱਚ ਫਰਮਾਨ ਕਰਦੇ ਨੇ ਕਿ ਨਾਮ ਦੇ ਖੁਮਾਰ ਦੀ ਮੱਦ ਤੇ ਕੋਈ ਪੀ ਨਹੀਂ ਰਿਹਾ, ਲੇਕਿਨ ਪਰਮੇਸ਼ਰ ਇੱਕ ਐਸਾ ਜਿਹੜੀ ਆਤਮਾ ਪਰਮਾਤਮਾ ਦੇ ਨਾਲ ਮਿਲ ਜਾਂਦੀ ਹੈ, ਉਹਨੂੰ ਉਹ ਆਪਣੇ ਨਾਮ ਦਾ ਨਸ਼ਾ ਦਿੰਦਾ ਹੈ। ਨਾਮ ਖੁਮਾਰੀ ਦੇਵੇ ਆਪਣੇ ਨਾਮ ਮਦ ਦੀ, ਮਧੁਰ ਧੁਨੇ ਆਪਣਾ ਰਾਖ ਸੁਣਾਈਆ। ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ, ਹਰ ਜਨ ਮੰਦਰ ਦੇ ਵਡਿਆਈਆ। ਜਦੋਂ ਇਹ ਇਸ ਤਰ੍ਹਾਂ ਸਾਰੀ ਗੱਲ ਦੋ ਚਾਰ ਪੰਜ ਮਿੰਟ ਜਦੋਂ ਇਹ ਸਾਰੀ ਗੱਲ ਗੁਰੂ ਪੀਰ ਪੈਗੰਬਰ ਅਵਤਾਰਾਂ ਨੇ ਜਗਤ ਜਹਾਨ ਬਾਰੇ ਅਕਾਲ ਪੁਰਖ ਨੂੰ ਦੱਸਿਆ ਤੇ ਨਾਲ ਜਨ ਭਗਤ ਵੀ ਸੁਣ ਰਹੇ ਨੇ ਕਿ ਸਾਡੇ ਬਾਰੇ ਵੀ ਨਾਲ ਨਾਲ ਗੱਲ ਹੋ ਰਹੀ ਹੈ। ਫਿਰ ਥੋੜ੍ਹੀਆਂ ਜਿਹੀਆਂ ਲਾਈਨਾਂ, ਜਦੋਂ ਇਹ ਸਾਰੀ ਗੱਲਬਾਤ ਹੋਈ, ਜਨ ਭਗਤ ਕਹਿਣ, ਹੁਣ ਗੁਰੂ ਪੀਰ ਪੈਗੰਬਰ ਅਵਤਾਰਾਂ ਨੇ ਤੇ ਅਕਾਲ ਪੁਰਖ ਨੂੰ ਕਹਿ ਦਿੱਤਾ। ਜਨ ਭਗਤ ਕਹਿਣ ਗੁਰ ਅਵਤਾਰ ਪੈਗੰਬਰ ਸੁਣੋ ਮੀਤ।
ਹੂੰ।
ਐ ਸਾਡੇ ਮਿੱਤਰ ਪਿਆਰਿਓ, ਗੁਰੂ ਪੀਰ ਪੈਗੰਬਰ ਅਵਤਾਰੋ, ਸਾਡੀ ਵੀ ਗੱਲ ਜਰਾ ਸੁਣਿਓ। ਕੌਣ ਕਹਿ ਰਿਹਾ?
ਭਗਤ।
ਜਨ ਭਗਤ ਕਹਿ ਰਿਹਾ। ਧੁਰ ਦੀ ਤਾਰ ਦਈਏ ਜਣਾਈਆ, ਪ੍ਰਭ ਦੀ ਕਿਰਪਾ ਨਾਲ ਬਦਲੀਏ ਰੀਤ।
ਵਾਹ ਵਾਹ।
ਸਭ ਤੋਂ ਪਹਿਲੀ ਲਾਈਨ ਆਪ ਜੀ ਨੇ ਕੀ ਸਰਵਣ ਕੀਤੀ ਕਿ ਜਨ ਭਗਤਾਂ ਤੋਂ ਬਗੈਰ ਇਸ ਧਰਤੀ ਦੇ ਉੱਤੇ ਚਾਲ ਕੋਈ ਬਦਲ ਨਹੀਂ ਸਕਦਾ।
ਨਹੀਂ ਸਕਦਾ।
ਹੁਣ ਜਨ ਭਗਤ ਕੀ ਕਹਿੰਦੇ ਕਿ ਅਸੀਂ ਕਿਸ ਤਰ੍ਹਾਂ ਬਦਲਾਂਗੇ? ਜਨ ਭਗਤ ਕਹਿਣ ਗੁਰੂ ਅਵਤਾਰ ਪੈਗੰਬਰ ਸੁਣੋ ਮੀਤ, ਧੁਰ ਦੀ ਤਾਰ ਦਈਏ ਜਣਾਈਆ, ਪ੍ਰਭ ਦੀ ਕਿਰਪਾ ਨਾਲ ਬਦਲੀਏ ਰੀਤ, ਹੁਕਮੇ ਅੰਦਰ ਸੇਵ ਕਮਾਈਆ। ਅਸੀਂ ਉਹਦੇ ਹੁਕਮ ਦੇ ਵਿੱਚ ਰਹਿ ਕੇ ਹੀ ਸੇਵਾ ਕਰਾਂਗੇ, ਅਸੀਂ ਕਲਯੁਗ ਨੂੰ ਖਤਮ ਕਰਾਂਗੇ ਤੇ ਇੱਥੇ ਸਤਯੁਗ ਲਾਵਾਂਗੇ। ਇੱਕ ਦੀ ਪ੍ਰੀਤੀ ਅੰਦਰ ਭੁੱਲ ਗਿਆ ਮੰਦਰ ਮਸੀਤ।
ਹੂੰ।
ਗੁਰੂ ਪੀਰ ਪੈਗੰਬਰ ਅਵਤਾਰੋ, ਸਾਡਾ ਇੱਕ ਦੇ ਨਾਲ ਮੇਲ ਹੋ ਗਿਆ, ਅਸੀਂ ਹੁਣ ਮੰਦਰ ਮਸੀਤਾਂ ਨੂੰ ਸਾਰਿਆਂ ਨੂੰ ਭੁੱਲ ਗਏ। ਇੱਕ ਦੀ ਪ੍ਰੀਤੀ ਅੰਦਰ ਭੁੱਲ ਗਿਆ ਮੰਦਰ ਮਸੀਤ, ਮੰਦਰ ਮਸਜਿਦ ਮਠ ਆਸ ਰਹੀ ਨਾ ਰਾਈਆ। ਸੁਣ ਕੇ ਅਗੰਮਾ ਗੀਤ ਗੋਬਿੰਦ ਵਿੱਚ ਸਮਾਈਆ, ਝਗੜਾ ਮੁੱਕਿਆ ਹਸਤ ਕੀਟ। ਕੀ ਕਿਉਂ ਸਾਡਾ ਇਹ ਹਸਤ ਕੀਟ? ਹਸਤ ਕੀਟ ਦਾ ਮਤਲਬ ਹੈ ਵੱਡਾ ਛੋਟਾ, ਹਸਤ ਹਾਥੀ ਕੀਟ ਕੀੜੀ। ਵੱਡੇ ਛੋਟੇ ਦਾ ਸਾਡਾ ਝਗੜਾ ਜਿਹੜਾ ਸੀ ਉਹ ਖਤਮ ਹੋ ਗਿਆ। ਕਿਉਂ ਖਤਮ ਹੋ ਗਿਆ? ਕਿਉਂਕਿ ਸਾਡਾ ਪਤੀ ਪਰਮੇਸ਼ਵਰ ਸਾਨੂੰ ਮਿਲ ਗਿਆ। ਜਨ ਭਗਤ ਕਹਿ ਰਹੇ ਨੇ ਗੁਰੂ ਪੀਰ ਪੈਗੰਬਰ ਅਵਤਾਰ। ਊਚ ਨੀਚ ਡੇਰਾ ਢਾਈਆ, ਮਜਮਾ ਵਾਲੀ ਦੂਰ ਕੀਤੀ ਲੀਕ।
ਹੂੰ।
ਸਾਡੇ ਵਿੱਚ ਕੋਈ ਮਜਹਬ ਨਹੀਂ ਰਹਿ ਗਿਆ। ਜੇ ਮਜਹਬ ਰਹਿ ਗਿਆ ਤੇ ਸਿਰਫ ਆਤਮਾ ਤੇ ਪਰਮਾਤਮਾ ਦਾ ਰਹਿ ਗਿਆ।
ਪਰਮਾਤਮਾ।
ਲਕੀਰ ਫਕੀਰ ਨਾ ਕੋਈ ਅਖਵਾਈਆ, ਅਸੀਂ ਲਕੀਰ ਦੇ ਫਕੀਰ ਹੁਣ ਨਹੀਂ ਰਹੇ। ਅਸੀਂ ਕਿਹਦੇ ਹੋ ਗਏ? ਅਸੀਂ ਆਪਣੇ ਬਾਪ ਦੇ ਹੋ ਗਏ। ਗੁਰੂ ਪੀਰ ਪੈਗੰਬਰ ਅਵਤਾਰੋ, ਅਸੀਂ ਲਕੀਰ ਦੇ ਫਕੀਰ ਨਹੀਂ ਆ। ਜੇ ਕੋਈ ਸਾਨੂੰ ਆਖੇ ਕਿ ਪ੍ਰਮਾਤਮਾ ਆਓ ਅਸੀਂ ਉਧਰ ਨੂੰ ਦੌੜ ਜਾਂਗੇ, ਪ੍ਰਮਾਤਮਾ ਉੱਥੇ ਬੈਠਾ ਅਸੀਂ ਉਧਰ ਨੂੰ ਦੌੜ ਜਾਂਗੇ, ਉਹ ਗੱਲ ਹੁਣ ਸਾਡੇ ਵਿੱਚ ਨਹੀਂ ਰਹੀ।
ਨਹੀਂ ਰਹੀ।
ਅਸੀਂ ਲਕੀਰ ਦੇ ਫਕੀਰ ਨਹੀਂ। ਗੁਰੂ ਅਵਤਾਰ ਪੈਗੰਬਰੋ, ਤੁਸੀਂ ਸਾਡੀ ਕਰੋ ਤਸਦੀਕ। ਆਖੋ ਕਿ ਹਾਂ ਤੁਸੀਂ ਇਸ ਤਰ੍ਹਾਂ ਦੇ ਹੈ, ਤਸਦੀਕ ਕਰੋ।
ਸ਼ਹਾਦਤ ਆਪਣੀ ਦਿਓ ਭਗਤਾਈਆ, ਪੁਰਖ ਅਕਾਲ ਨੂੰ ਜਾ ਕੇ ਦੱਸੋ ਠੀਕ।
ਵਾਹ।
ਕਿਉਂ ਬਈ, ਆਪਾਂ ਜਿੰਨੇ ਕਿ ਇੱਥੇ ਬੈਠੇ ਆ, ਸ਼ਹਾਦਤ ਦੇਣਗੇ ਸਾਡੇ ਗੁਰੂ ਪੀਰ ਪੈਗੰਬਰ ਅਵਤਾਰ?
ਹੂੰ।
ਜੋ ਕੁਝ ਸਾਨੂੰ ਸਾਡੇ ਭਗਵਾਨ ਨੇ ਕਿਹਾ ਸੀ ਉਹ ਕਰ ਰਹੇ ਆ?
ਹੂੰ।
ਜੇ ਕਰ ਰਹੇ ਆ ਤੇ ਸ਼ਹਾਦਤ ਗੁਰੂ ਪੀਰ ਪੈਗੰਬਰ ਅਵਤਾਰਾਂ ਨੇ ਤਾਂ ਕਹਿਣਾ ਕਿ ਉਹਨੂੰ ਇਹ ਠੀਕ ਨਹੀਂ, ਸ਼ਹਾਦਤ ਦੇਣੀ ਆ ਉਹਨਾਂ ਨੇ।
ਠੀਕ ਨਹੀਂ।
ਪੁਰਖ ਅਕਾਲ ਨੂੰ ਜਾ ਕੇ ਦੱਸੋ ਠੀਕ, ਠਾਕਰ ਤੇਰੇ ਭਗਤ ਤੇਰੇ ਵਿੱਚ ਸਮਾਈਆ।
ਵਾਹ ਵਾਹ।
ਸਾਡੀ ਅੱਖ ਕਿਤੇ ਹੋਰ ਪਾਸੇ ਨੂੰ ਤਾਂ ਨਹੀਂ, ਅਸੀਂ ਇੱਕੋ ਨੂੰ ਦੇਖਦੇ ਆ ਜਿਹਨੇ ਸਾਨੂੰ ਅਪਣਾਇਆ।
ਹੂੰ।
ਜੇ ਹੋਰ ਪਾਸੇ ਵੀ ਕਿਤੇ ਹੈ ਤੇ ਫਿਰ ਤਸਦੀਕ ਨਹੀਂ ਹੋਣੀ।
ਨਹੀਂ।
ਪੰਜ ਤੱਤ ਕਾਇਆ, ਸੌਰੀ, ਜਿਨ੍ਹਾਂ ਦਾ ਇੱਕੋ ਕਲਮਾ ਨਾਮ ਹਦੀਸ, ਇੱਕੋ ਨਗਮਾ ਨਾਮ ਸੁਣਾਈਆ। ਸੋ ਥੋੜਾ ਜਿਹਾ ਹੋਰ ਛੱਡ ਕੇ, ਬਿਨਾਂ ਭਗਤਾਂ ਤੋਂ ਪੁਰਖ ਅਕਾਲ ਨਾਮ ਦੇਵੇ ਕਿਸੇ ਨਾ ਮੁਫਤ।
ਹੂੰ।
ਅੱਜ ਜਿੰਨੇ ਇੱਥੇ ਮੈਂ ਭੈਣ ਭਰਾ ਬੈਠੇ ਨੇ, ਕੀ ਕਿਸੇ ਨੇ ਨਾਮ ਸ਼ਬਦ ਲੈਣ ਲੱਗਿਆ ਕੋਈ ਗਿਆਰਾਂ ਸੌ ਦਾ, ਕੋਈ ਇੱਕੀ ਸੌ ਦਾ, ਕੋਈ ਇਕੱਤੀ ਸੌ ਦਾ ਕੋਈ ਪਾਠ ਕਰਾਇਆ ਹੋਵੇ, ਕੋਈ ਉੱਥੇ ਸੇਵਾ ਜਮ੍ਹਾਂ ਕਰਾਈ ਹੋਵੇ? ਕੁਛ ਵੀ ਨਹੀਂ।
ਨਾ।
ਆਓ ਸੋਹਣ ਮਹਾਰਾਜ ਸ਼੍ਰੀ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਲੈ ਜਾਓ, ਇਹੋ ਸਾਡਾ ਸ਼ਬਦ ਆ, ਪਰ ਮਰਿਆਦਾ ਥੋੜੀ ਜਿਹੀ ਔਖੀ ਹੈ। ਪਾਤਸ਼ਾਹ ਇਹ ਫਰਮਾਨ ਕਰਦੇ ਸੀ, ਲੈ ਜਾਓ ਸ਼ਬਦ। ਪੁਰਖ ਅਕਾਲ ਨਾਉ ਦੇਵੇ ਕਿਸੇ ਨਾ ਮੁਫਤ, ਭਜਨ ਬੰਦਗੀਆਂ ਵਿੱਚ ਲਾਈ ਲੋਕਾਈ ਆ।
ਹੂੰ। ਵਾਹ ਵਾਹ।
ਸਾਰਾ ਸੰਸਾਰ ਭਜਨ ਬੰਦਗੀਆਂ ਦੇ ਵਿੱਚ ਬੈਠਾ, ਪਰ ਕਿਸੇ ਨੂੰ ਵੀ ਨਾਮ ਮੁਫਤ ਨਹੀਂ ਮਿਲ ਰਿਹਾ।
ਨਹੀਂ।
ਜੇ ਮਿਲਿਆ ਤੇ ਸਿਰਫ ਉਹਦੇ ਅਣਮੁੱਲੇ ਰਤਨਾਂ ਨੂੰ ਜਾਂ ਭਗਤਾਂ ਨੂੰ ਮਿਲਿਆ।
ਆਹਾ, ਵਾਹ ਜੀ ਵਾਹ।
ਸੰਤ ਸੁਹੇਲਾ ਰਹਿਣ ਨਾ ਦੇਵੇ ਕੋਈ ਸੁਸਤ। ਗੱਜਦੇ ਨੇ ਨਾ ਹਰ ਥਾਂ ਜ਼ਿਆਦਾ ਕਿ ਭਗਵਾਨ ਆਇਆ। ਕਿਉਂ? ਕਿਉਂਕਿ ਉਹਨੇ ਕਿਹਾ ਕਿ ਇਹ ਇਹ ਜਿਹੜੇ ਭਗਤ ਨੇ ਇਹ ਸੁਸਤ ਨਹੀਂ ਰਹਿਣਗੇ। ਦੱਸ ਨਾ ਕਈ ਵਾਰੀ ਟੂਰਾਂ ਤੇ ਜਾਂਦਾ ਹੈ, ਗੱਲ ਲੰਬੀ ਹੁੰਦੀ ਜਾਂਦੀ ਹੈ, ਮੈਂ ਵੀਰ ਤੋਂ ਮਾਫੀ ਚਾਹਾਂਗਾ। ਇੰਨੇ ਵਜੇ ਭੋਗ ਪਾ ਦਿਓ, ਹੱਦ ਹੋ ਗਈ ਬਈ।
ਹੂੰ।
ਠੀਕ ਹੈ, ਕਦੇ ਨਾ ਕਦਾਈ ਇਸ ਤਰ੍ਹਾਂ ਹੋਣਾ ਚਾਹੀਦਾ, ਪਰ ਹਰ ਵਾਰੀ ਥੋੜ੍ਹਾ। ਆਪਾਂ ਦੂਰਾਂ ਤੋਂ ਵਾਟਾਂ ਕੱਢ ਕੇ ਇੱਥੇ ਆਏ ਆ ਸਾਹਿਬਾਂ ਦੀ ਸਿਫਤ ਸਲਾਹ ਕਰਨ ਵਾਸਤੇ, ਫਿਰ ਕੀ ਹੋਇਆ ਜੇ ਦਸ ਮਿੰਟ ਉੱਪਰ ਚੱਲ ਜਾਣਗੇ ਤਾਂ? ਭੋਗ ਪਾ ਦਿਓ, ਸਮਾਂ ਬਹੁਤ ਹੋ ਗਿਆ।
ਸੋ ਸੁਸਤੀ ਹੁਣ ਨਹੀਂ ਰਹਿਣੀ ਚਾਹੀਦੀ। ਜਾਗਰਤ ਤੁਹਾਨੂੰ ਜਗਾ ਦਿੱਤਾ, ਜਾਗ ਜਾਓ ਸਾਰੇ।
ਹੂੰ।
ਸੰਤ ਸੁਹੇਲਾ ਰਹਿਣ ਨਾ ਦੇਵੇ ਕੋਈ ਸੁਸਤ, ਸੁੱਤਿਆਂ ਲਏ ਜਗਾਈਆ, ਨਾਮ ਦੇ ਨਾਮ ਨਿਧਾਨਾ ਦੇ ਦਰੁਸਤ, ਨਾਮ ਨਿਧਾਨਾ ਦੇ ਕੇ ਦਰੁਸਤ ਕਰ ਦਿੱਤਾ। ਦੂਰ ਦੁਰਾਡੇ ਮੇਲ ਮਲਾਈਆ, ਕੂੜ ਵਿਕਾਰ ਰਹਿਣ ਨਾ ਦੇਵੇ ਕੁਸ਼ਟ। ਕੁਸ਼ਟ ਹੁੰਦਾ ਕੋੜ। ਜਿਨ੍ਹਾਂ ਜਿਨ੍ਹਾਂ ਭਗਤਾਂ ਨੂੰ ਉਸ ਅਕਾਲ ਪੁਰਖ ਨੇ ਆਪਣਾ ਨਾਮ ਦਰੁਸਤ ਦੇ ਦਿੱਤਾ, ਸੋਹਣ ਮਹਾਰਾਜ ਸ਼੍ਰੀ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਦੇ ਦਿੱਤਾ, ਉਹਨਾਂ ਦਾ ਕਿਸੇ ਵੀ ਕਿਸਮ ਦਾ ਕੋੜ ਨਹੀਂ ਰਹਿ ਜਾਏਗਾ। ਕੋੜ ਕੀ ਹੈ? ਕਾਮ, ਕ੍ਰੋਧ, ਲੋਭ, ਹੰਕਾਰ, ਇਹ ਨਹੀਂ ਰਹਿਣ ਦੇਣਾ ਬਾਦਸ਼ਾਹ ਨੇ। ਕੂੜ ਵਿਕਾਰ ਰਹਿਣ ਨਾ ਦੇਵੇ ਕੁਸ਼ਟ। ਤੇ ਫਿਰ ਕਰਨਾ ਕੀ ਹੈ ਜੇ ਕੋੜ ਨਹੀਂ ਰਹਿਣ ਦੇਣਾ ਤਾਂ? ਕੰਚਨ ਕਾਇਆ ਗੜ ਸੁਹਾਈਆ, ਮੈਂ ਇਹਨਾਂ ਨੂੰ ਸੋਨੇ ਦੇ ਬਣਾ ਦਿਆਂਗਾ, ਪਵਿੱਤਰ ਬਣਾ ਦਿਆਂਗਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਸਾਚਾ ਵਰ। ਜੋਤੀ ਜੋਤ ਸਰੂਪ ਹਰ, ਜੋਤੀਆਂ ਦਾ ਮਾਲਕ ਜੋਤ ਸਰੂਪ ਅਕਾਲ ਪੁਰਖ ਆਪ ਆਪਣੀ ਕਿਰਪਾ ਕਰਕੇ ਸੱਚੇ ਵਰ ਦੇ ਰਿਹਾ। ਨੇਕਲੰਕ ਨਰੈਣ ਨਰ, ਜਿਹੜਾ ਜੋਤ ਸਰੂਪ ਅਕਾਲ ਪੁਰਖ ਹੈ ਉਹੀ ਨੇਕਲੰਕ ਹੈ, ਨੇਕਲੰਕ ਕੋਈ ਸਰੀਰ ਨਹੀਂ ਹੈ।
ਨਹੀਂ।
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਮਹਾਰਾਜ ਰਾਜਿਆਂ ਦਾ ਰਾਜਾ ਸ਼ੇਰ ਸਿੰਘ ਪੈਦੇ ਦੇਣ ਵਾਲੇ ਸਮਰੱਥ ਤਾਕਤ, ਸਰੀਰ ਤਾਂ ਮੌਜੂਦ ਨਹੀਂ। ਵਿਸ਼ਨੂੰ ਰੋਜ਼ੀ ਰੋਟੀ ਦੇਣ ਵਾਲਾ ਪਰਮਾਤਮਾ ਭਗਵਾਨ, ਹਮੇਸ਼ਾ ਰਹਿਣ ਵਾਲੀ ਤਾਕਤ। ਆਦਿ ਜੁਗਾਦ, ਸ਼ੁਰੂ ਤੋਂ ਲੈ ਕੇ ਅਖੀਰ ਤੱਕ, ਰਹਿੰਦੇ ਸਮਿਆਂ ਤੱਕ। ਜੁਗ ਚੌਕੜੀ ਵਸਤ ਅਮੋਲ, ਜਿਹੜੀ ਜਿਹਦੀ ਕੋਈ ਕੀਮਤ ਨਹੀਂ ਜਿਸ ਵਸਤੂ ਦਾ, ਅਮੁੱਲ ਉਹ ਬਿਨਾਂ ਕੀਮਤ ਤੋਂ, ਅਤੁੱਲ ਬਿਨਾਂ ਤੋਲ ਤੋਂ ਆਪਣੇ ਆਪ ਵਰਤਾਈਆ। ਆਪਣੇ ਨਾਮ ਸ਼ਬਦ ਨੂੰ, ਆਪਣੇ ਚਰਨ ਭਗਤਾਂ ਨੂੰ ਬਿਨਾਂ ਕਿਸੇ ਕੀਮਤ ਤੋਂ, ਬਿਨਾਂ ਕਿਸੇ ਤੋਲ ਤੋਂ ਉਹ ਝੋਲੀਆਂ ਭਰ ਭਰ ਕੇ ਆਪਣੇ ਘਰਾਂ ਨੂੰ ਭੇਜ ਰਿਹਾ। ਇਹ ਉਸ ਅਕਾਲ ਪੁਰਖ ਦੀ ਰਹਿਮਤ ਹੈ। ਸੋ ਇੰਨੀ ਹੀ ਹੈ ਬਾਣੀ ਦੇ ਨਾਲ ਆਪ ਸਰਬੱਤ ਸੰਗਤ ਪਾਸੋਂ ਔਰ ਹਜ਼ੂਰ ਸ਼ਹਿਨਸ਼ਾਹ ਜੀ ਦੇ ਚਰਨਾਂ ਦੇ ਪਾਸੋਂ ਮੈਂ ਮਾਫੀ ਦਾ ਜਾਚਕ ਹਾਂ। ਵਿਚਾਰ ਕਰਦੇ ਹਾਂ, ਬਾਣੀ ਪੜ੍ਹਦੇ ਹਾਂ, ਕੋਈ ਲਗ ਮਾਤਰ ਵੱਧ ਘੱਟ ਲੱਗਦੀ ਹੋਵੇ, ਵਿਚਾਰ ਕਰਦੇ ਹਾਂ ਕੁਝ ਘੱਟ ਵੱਧ ਬੋਲਿਆ ਗਿਆ ਹੋਵੇ ਤਾਂ ਸਰਬੱਤ ਸੰਗਤ ਅਣਜਾਣ ਬੱਚਾ ਸਮਝ ਕੇ ਮਾਫ ਕਰ ਦੇਣਾ। ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਪਾਸੋਂ ਮਾਫੀ ਦਾ ਜਾਚਕ ਹਾਂ। ਆਓ ਪੰਜਾਂ ਜੈਕਾਰਾਂ ਨਾਲ ਸਾਂਝ ਕਰੀਏ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਕੀ ਜੈ। ਵਿਸ਼ਨੂੰ ਭਗਵਾਨ ਦੀ ਜੈ। ਸੋ।